ਵਪਾਰਕ ਸਾਂਝ ਲਈ ਬਾਰਡਰ ਖੋਲ੍ਹਣ ਵਾਸਤੇ shromani akali dal amritsar ਵੱਲੋਂ ਅਟਾਰੀ ਵਾਹਗਾ ਸਰਹੱਦ ਤੇ ਕੀਤਾ ਅਪੀਲ ਮੁਜ਼ਾਹਰਾ। ਸਿਰ ਤੇ ਕਣਕ ਦੀਆਂ ਬੋਰੀਆਂ ਰੱਖ ਕੇ simranjit singh maan ਦੀ ਪਾਰਟੀ ਵੱਲੋਂ ਬਾਰਡਰ ਵੱਲ ਨੂੰ ਕੀਤਾ ਮਾਰਚ। ਨਫ਼ਰਤ ਦੀ ਰਾਜਨੀਤੀ ਨੂੰ ਰੱਦ ਕਰਦੇ ਹੋਏ ਭਾਰਤ ਪਾਕ ਸਰਹੱਦ ਤੇ ਵਪਾਰ ਖੋਲ੍ਹੇ ਤਾਂ ਕਿ ਖੁਸ਼ਹਾਲੀ ਤੇ ਅਮਨ ਆ ਸਕਣ। ਕਿਸਾਨਾਂ, ਮਜ਼ਦੂਰਾਂ ਤੇ ਵਪਾਰੀ ਵਰਗ ਦੀ ਖੁਸ਼ਹਾਲੀ ਲਈ ਅਤੇ ਦੋਹਾਂ ਦੇਸ਼ਾਂ ਦੀ ਵਪਾਰਕ ਸਾਂਝ ਲਈ ਅੱਜ shromani akali dal amritsar ਵੱਲੋਂ ਪ੍ਰਧਾਨ simranjit singh maan ਦੀ ਅਗਵਾਈ ਹੇਠ ਅਪੀਲ ਮੁਜ਼ਾਹਰਾ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ simranjit singh maan ਨੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਨਫ਼ਰਤ ਦੀ ਰਾਜਨੀਤੀ ਨੂੰ ਇਨਕਾਰ ਕਰਕੇ ਅਤੇ ਖੁਸ਼ਹਾਲੀ, ਅਮਨ ਅਤੇ ਕਾਨੂੰਨੀ ਜ਼ਿੰਮੇਵਾਰੀ ਦੀ ਪੱਖਦਾਰੀ ਕਰੀਏ। ਉਹਨਾਂ ਕਿਹਾ ਕਿ ਅਟਾਰੀ ਵਾਹਗਾ ਬਾਰਡਰ ਰਾਹੀਂ ਭਾਰਤ ਪਾਕਿਸਤਾਨ ਵਪਾਰ ਰਾਹ ਖੋਲ੍ਹਣ ਦੀ ਮੰਗ ਸਿਰਫ ਆਰਥਿਕਤਾ ਨਹੀਂ, ਸਗੋਂ ਇਤਿਹਾਸਕ ਅਤੇ ਕਾਨੂੰਨੀ ਜ਼ਰੂਰਤ ਹੈ, ਜਿਵੇਂ ਕਿ ਕਿਸਾਨ, ਵਪਾਰੀ ਤੇ ਆਮ ਲੋਕ ਖੁੱਲ੍ਹੇ ਵਪਾਰ ਦੀ ਮੰਗ ਕਰਦੇ ਹਨ। ਪੰਜਾਬ ਦੇ ਕਿਸਾਨ, ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਦੇ, ਘੱਟ ਮੁੱਲਾਂ ਅਤੇ ਮੰਡੀਆਂ ਦੀ ਕਮੀ ਕਾਰਨ ਪੀੜਤ ਹਨ। ਸਰਹੱਦ ਖੁੱਲ੍ਹਣ ਨਾਲ ਉਹ ਆਪਣੀ ਕਣਕ, ਚੌਲ, ਸਬਜ਼ੀਆਂ ਤੇ ਫਲ ਵਧੀਆ ਕੀਮਤ ਤੇ ਵੇਚ ਸਕਣਗੇ। ਵਪਾਰੀ ਖਾਸ ਕਰਕੇ ਸੁੱਕੇ ਫਲਾਂ, ਸੀਮੈਂਟ, ਕੱਪੜੇ ਅਤੇ ਉਦਯੋਗਿਕ ਮਾਲ ਆਪਣੀਆਂ ਖੋਈਆਂ ਮਾਰਕੀਟਾਂ ਮੁੜ ਹਾਸਲ ਕਰ ਸਕਣਗੇ। ਟਰਾਂਸਪੋਰਟ, ਗੋਦਾਮ, ਹੋਟਲ ਤੇ ਟੂਰਿਜ਼ਮ ਖੇਤਰ ਵਿੱਚ ਹਜ਼ਾਰਾਂ ਨੌਕਰੀਆਂ ਬਣਨਗੀਆਂ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਭਾਰਤ ਨੂੰ ਬਹੁਤ ਸਾਰਾ ਆਰਥਿਕ ਲਾਭ ਹੋਵੇਗਾ, ਜਿਵੇਂ ਸਰਹੱਦ ਖੁੱਲ੍ਹਣ ਨਾਲ ਭਾਰਤ ਦੇ GDP ਵਿੱਚ 1% ਵਾਧਾ ਹੋ ਸਕਦਾ ਹੈ। ਖੇਤਰੀ ਖੁਸ਼ਹਾਲੀ ਨਾਲ ਭਾਰਤ ਦੀ ਵਿਸ਼ਵ ਭਰ ਵਿੱਚ ਜ਼ਿੰਮੇਵਾਰ ਰਾਸ਼ਟਰ ਦੀ ਛਵੀ ਮਜ਼ਬੂਤ ਹੋਵੇਗੀ। ਕੇਂਦਰੀ ਏਸ਼ੀਆ ਨਾਲ ਜੁੜਨ ਦੇ ਰਾਹ ਖੁੱਲ੍ਹਣਗੇ। ਵਿਦੇਸ਼ੀ ਬੰਦਰਗਾਹਾਂ ਉੱਤੇ ਨਿਰਭਰਤਾ ਘਟੇਗੀ। ਸੁਰੱਖਿਆ ਸੰਬੰਧੀ ਗਲਤ ਫੈਲਾਏ ਡਰ ਦਾ ਜਵਾਬ ਕੀ? WTO ਦੇ ਕਾਨੂੰਨ ਅਨੁਸਾਰ ਸੁਰੱਖਿਆ ਕਾਰਨਾਂ ਕਰਕੇ ਰੋਕ ਲਗਾਉਣੀ ਜਾਇਜ਼ ਹੈ, ਪਰ ਸਿਰਫ ਸਾਵਧਾਨੀ ਤੇ ਨਿਯਮਾਂ ਅਨੁਸਾਰ। ਵਪਾਰ ਬੰਦ ਕਰਨਾ ਸੁਰੱਖਿਆ ਨਹੀਂ, ਸਗੋਂ ਨਫ਼ਰਤ ਵਧਾਉਂਦਾ ਹੈ। ਆਰਥਿਕ ਨਿਕਟਤਾ ਲੜਾਈ ਦੀ ਸੰਭਾਵਨਾ ਘਟਾਉਂਦੀ ਹੈ। ਇਤਿਹਾਸਕ ਤਜਰਬਾ ਸਿਖਾਉਂਦਾ ਹੈ। ਨਫ਼ਰਤ ਦੀ ਰਾਜਨੀਤੀ ਦਾ ਪਰਦਾਫਾਸ਼ ਸਾਵਰਕਰ ਤੋਂ ਮੋਦੀ ਤੱਕ। ਅੱਜ ਦੀਆਂ ਕਾਰਵਾਈਆਂ ਵੀਡੀ ਸਾਵਰਕਰ ਦੀ ਵੰਡਵਾਦੀ ਸੋਚ ਉੱਤੇ ਆਧਾਰਿਤ ਹਨ, ਜਿਸ ਨੇ ਮੁਸਲਮਾਨਾਂ ਨੂੰ ਹਮੇਸ਼ਾ ਦਾ ਦੁਸ਼ਮਣ ਬਣਾਇਆ। ਭਾਜਪਾ, RSS ਹੋਰ ਚੋਣ ਦੌਰਾਨ ਪਾਕਿਸਤਾਨ ਵਿਰੋਧੀ ਜਿਹਾਦੀ ਨਾਅਰੇ ਲਾ ਕੇ ਆਉਂਦੇ ਹਨ। ਵਕਫ ਬੋਰਡ ਦੇ ਮਸਲੇ, ਧਾਰਮਿਕ ਮਾਮਲਿਆਂ ਦੀ ਰਾਜਨੀਤੀ ਅਤੇ ਕਿਸਾਨਾਂ ਦੇ ਅਸਲੀ ਮੁੱਦਿਆਂ ਤੋਂ ਧਿਆਨ ਹਟਾਉਣਾ ਇਸ ਰਣਨੀਤੀ ਦਾ ਹਿੱਸਾ ਹੈ। ਸਿੱਖ ਤੇ ਹੋਰ ਘੱਟ ਸੰਖਿਅਕ ਸਮਾਜ, ਜੋ ਅਸਲ 'ਚ ਖੁਸ਼ਹਾਲੀ ਤੇ ਭਾਈਚਾਰੇ ਨੂੰ ਚਾਹੁੰਦੇ ਹਨ, ਇਸ ਵੰਡਵਾਦ ਤੋਂ ਪੀੜਤ ਹਨ।
ਸਿੱਖ ਅਤੇ ਘੱਟ ਸੰਖਿਅਕ ਦ੍ਰਿਸ਼ਟੀਕੋਣ, ਵਪਾਰ ਨਾ ਕਿ ਵੰਡ। ਪੰਜਾਬੀ ਸੱਭਿਆਚਾਰ, ਸਿੱਖੀ ਅਤੇ ਸਾਂਝੀ ਵਿਰਾਸਤ ਸਦੀਆਂ ਤੋਂ ਸਰਹੱਦ ਪਾਰ ਸਬੰਧਾਂ ਉੱਤੇ ਖਿੜੀ ਹੈ। ਵਾਘਾ ਰਾਹ ਖੁੱਲ੍ਹਣ ਨਾਲ ਸੰਸਕਾਰਕ, ਆਤਮਿਕ ਤੇ ਵਪਾਰਕ ਰਿਸ਼ਤੇ ਮੁੜ ਜਿਉਂਦੇ। ਸਿੱਖੀ ਦੇ ਅਸੂਲ ਸਰਬੱਤ ਦਾ ਭਲਾ, ਅਮਨ ਤੇ ਭਾਈਚਾਰੇ ਦੀ ਮੰਗ ਕਰਦੇ ਹਨ। ਅਣਵੀ ਜੰਗ ਦਾ ਖਤਰਾ, ਸਾਵਧਾਨੀ ਦੀ ਲੋੜ। ਵੱਡੀ ਵੱਡੀ ਜੰਗੀ ਗੱਲਬਾਤ ਅਣਵੀ ਜੰਗ ਦੇ ਖਤਰੇ ਨੂੰ ਵਧਾਉਂਦੀ ਹੈ। ਸੱਚੀ ਸੁਰੱਖਿਆ ਆਰਥਿਕ ਵਿਕਾਸ, ਸੰਵਾਦ ਅਤੇ ਇਨਸਾਫ ਵਿੱਚ ਹੈ, ਨਾ ਕਿ ਨਾਅਰਿਆਂ ਤੇ ਧਮਕੀਆਂ ਵਿੱਚ। ਉਹਨਾਂ ਕਿਹਾ ਕਿ ਭਾਰਤ ਨੂੰ ਨਫ਼ਰਤ ਦੀ ਪੁਰਾਣੀ ਰਾਜਨੀਤੀ ਦਾ ਕੈਦੀ ਨਹੀਂ ਬਣਾਇਆ ਜਾ ਸਕਦਾ। ਸਮਾਂ ਆ ਗਿਆ ਹੈ ਕਿ ਅਸੀਂ ਵਾਘਾ ਰਾਹੀਂ ਭਾਰਤ ਪਾਕਿਸਤਾਨ ਵਪਾਰ ਮੁੜ ਖੋਲ੍ਹੀਏ, ਕਾਨੂੰਨੀ ਜ਼ਿੰਮੇਵਾਰੀਆਂ ਨਿਭਾਈਏ, ਕਿਸਾਨਾਂ ਤੇ ਉਦਯੋਗਾਂ ਨੂੰ ਜੀਵਨ ਦਈਏ ਤੇ ਅਮਨ ਦਾ ਰਾਹ ਚੁਣੀਏ। ਕਿਸਾਨਾਂ, ਵਪਾਰੀਆਂ, ਮਜ਼ਦੂਰਾਂ ਅਤੇ ਘੱਟ ਸੰਖਿਅਕਾਂ ਦੀ ਇਹ ਆਵਾਜ਼ ਹੈ। ਭਾਰਤ ਦੇ ਸੰਵਿਧਾਨਕ ਆਦਰਸ਼ਾਂ ਦੀ ਇਹ ਮੰਗ ਹੈ, ਮਨੁੱਖਤਾ ਦੀ ਇਹ ਲੋੜ ਹੈ।